ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। comment ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਘਰ ਤੋਂ ਬਾਹਰ ਆ ਕੇ ਅਜੇ ਟੈਕਸੀ ਰੁਕੀ ਹੀ ਸੀ ਕਿ ਰੂਬੀ ਨੇ ਬਾਹਰ ਨਜ਼ਰ ਘੁਮਾ ਕੇ ਵੇਖਿਆ ਤਾਂ ਉਸ ਦੀ ਸੱਸ ਮਹਿੰਦਰ ਕੌਰ ਟੈਕਸੀ ਵਿੱਚੋਂ ਬਾਹਰ ਨਿਕਲ ਕੇ ਇਸ ਗੱਲ ਦਾ ਇੰਤਜ਼ਾਰ ਕਰ ਰਹੀ ਸੀ ਕਿ ਘਰੋਂ ਕੋਈ ਉਸ ਨੂੰ ਲੈਣ ਆਵੇਗਾ ਹੀ। ਘਰ ਵਿੱਚ ਮਹਿੰਦਰ ਦਾ ਬੇਟਾ ਜਗਪਾਲ ਅਤੇ ਉਸ ਦੀ ਨੂੰਹ ਰੂਬੀ ਮੌਜੂਦ ਸਨ। ਉਹਨਾਂ ਦੋਹਾਂ ਵਿੱਚੋਂ ਕਿਸੇ ਨੇ ਵੀ ਬਾਹਰ ਆਉਣਾ ਜ਼ਰੂਰੀ ਨਾ ਸਮਝਿਆ। ਇੰਨੇ ਨੂੰ ਜਗਪਾਲ ਨੇ ਰੂਬੀ ਨੂੰ ਪੁੱਛਿਆ, "ਰੂਬੀ, ਬਾਹਰ ਕੌਣ ਹੈ?" ਤਾਂ ਰੂਬੀ ਨੇ ਜਵਾਬ ਦਿੱਤਾ, "ਹੋਰ ਕੌਣ ਹੋ ਸਕਦਾ, ਤੇਰੀ ਮਾਂ ਏ।" ਇੰਨਾ ਕਹਿ ਕੇ ਉਹ ਦਰਵਾਜ਼ਾ ਖੁੱਲ੍ਹਾ ਛੱਡ ਕੇ ਵਾਪਸ ਆਪਣੇ ਕੰਮ ਵਿੱਚ ਲੱਗ ਗਈ। ਦੂਜੇ ਪਾਸੇ ਜਗਪਾਲ ਨੇ ਵੀ ਕੁਝ ਜ਼ਿਆਦਾ ਧਿਆਨ ਨਾ ਦਿੱਤਾ। ਉਹ ਆਪਣਾ ਮੈਚ ਵੇਖਣ ਵਿੱਚ ਹੀ ਲੱਗਿਆ ਰਿਹਾ, ਜਿਸ ਲਈ ਅੱਜ ਉਸਨੇ ਸਪੈਸ਼ਲ ਛੁੱਟੀ ਕੀਤੀ ਹੋਈ ਸੀ। ਕੁਝ ਸਮੇਂ ਤੱਕ ਮਹਿੰਦਰ ਬਾਹਰ ਹੀ ਇੰਤਜ਼ਾਰ ਕਰਦੀ ਰਹੀ। ਟੈਕਸੀ ਵਾਲੇ ਨੇ ਤਾਂ ਜਾਣਾ ਹੀ ਸੀ। ਉਸਨੇ ਮਹਿੰਦਰ ਕੌਰ ਨੂੰ ਕਿਹਾ ਕਿ ਉਸਨੇ ਟੈਕਸੀ ਵਾਲੇ ਨੂੰ ਕਹਿ ਕੇ ਆਪਣਾ ਸਮਾਨ ਦਰਵਾਜ਼ੇ ਅੱਗੇ ਰਖਵਾ ਲਿਆ ਤੇ ਉਸਨੂੰ ਪੈਸੇ ਦੇ ਕੇ ਘਰ ਦੇ ਅੰਦਰ ਆ ਗਈ। ਮਹਿੰਦਰ ਕੌਰ ਕਾਫ਼ੀ ਕਮਜ਼ੋਰ ਹੋ ਚੁੱਕੀ ਸੀ। ਹੌਲੀ-ਹੌਲੀ ਕਦਮ ਅੱਗੇ ਵਧਾਉਂਦੀ ਉਹ ਘਰ ਦੇ ਅੰਦਰ ਆਈ ਤੇ ਉਸਨੇ ਵੇਖਿਆ ਕਿ ਉਸਦੇ ਪੁੱਤਰ ਜਗਪਾਲ ਅਤੇ ਨੂੰਹ ਰੂਬੀ ਦੋਹਾਂ ਨੇ ਉਸ ਵੱਲ ਕੋਈ ਧਿਆਨ ਨਾ ਦਿੱਤਾ। ਦੋਵਾਂ ਦੀ ਬੇਰੁਖ਼ੀ ਵੇਖ ਕੇ ਮਹਿੰਦਰ ਕੌਰ ਦਾ ਦਿਲ ਬਹੁਤ ਦੁਖੀ ਹੋਇਆ ਅਤੇ ਉਹ ਅੰਦਰੋ-ਅੰਦਰੀ ਬਹੁਤ ਦੁਖੀ ਹੋਈ। ਲੜਖੜਾਉਂਦੀ ਹੋਈ ਉਹ ਆਪਣੇ ਕਮਰੇ ਵੱਲ ਜਾਣ ਲੱਗੀ ਤੇ ਇੰਨੇ ਵਿੱਚ ਉਸਦੀ ਨੂੰਹ ਰੂਬੀ ਬੋਲੀ, "ਉੱਧਰ ਨੂੰ ਕਿੱਥੇ ਚੱਲੀ ਆਂ ਮਾਤਾ? ਹੁਣ ਉਹ ਤੇਰਾ ਕਮਰਾ ਨਹੀਂ ਰਿਹਾ। ਤੇਰਾ ਸਮਾਨ ਚੁੱਕ ਕੇ ਸਟੋਰ ਰੂਮ ਵਿੱਚ ਰਖਵਾ ਦਿੱਤਾ ਹੈ।" ਤੇ ਉਹ ਇੱਕ ਪਲ ਲਈ ਰੁਕ ਕੇ ਰੂਬੀ ਦੇ ਮੂੰਹ ਵੱਲ ਵੇਖਦੀ ਰਹਿ ਗਈ, ਪਰ ਕੁਝ ਬੋਲ ਨਾ ਸਕੀ ਤੇ ਅੱਖਾਂ ਵਿੱਚੋਂ ਹੰਝੂ ਡੇਗਣ ਲੱਗੀ। ਰੂਬੀ ਨੇ ਹੌਲੀ ਜਿਹੀ ਆਪਣੇ ਪਤੀ ਨੂੰ ਹੱਥ ਨਾਲ ਚੂੰਢੀ ਵੱਢੀ ਤੇ ਇਸ਼ਾਰੇ ਨਾਲ ਮਾਂ ਨੂੰ ਸਮਝਾਉਣ ਲਈ ਕਿਹਾ। ਉਦੋਂ ਹੀ ਜਗਪਾਲ ਨੇ ਆਪਣੀ ਮਾਂ ਵੱਲ ਵੇਖਦਿਆਂ ਬੜੀ ਬੇਫ਼ਿਕਰੀ ਨਾਲ ਕਿਹਾ, "ਮਾਂ, ਹੁਣ ਤੈਨੂੰ ਵੱਡੇ ਕਮਰੇ ਦੀ ਕੀ ਲੋੜ ਐ? ਪਹਿਲਾਂ ਤਾਂ ਪਾਪਾ ਜੀ ਹੁੰਦੇ ਸੀ, ਪਰ ਹੁਣ ਤਾਂ ਉਹ ਵੀ ਨਹੀਂ ਰਹੇ। ਵੈਸੇ ਵੀ ਤੇਰਾ ਪੋਤਾ-ਪੋਤੀ ਆਉਣ ਵਾਲੇ ਨੇ, ਹੁਣ ਵੱਡੇ ਕਮਰੇ ਦੀ ਸਾਨੂੰ ਜ਼ਿਆਦਾ ਲੋੜ ਹੈ। ਇਸ ਲਈ ਅਸੀਂ ਤੇਰਾ ਸਮਾਨ ਚੁੱਕ ਕੇ ਸਟੋਰ ਰੂਮ ਵਿੱਚ ਰੱਖ ਦਿੱਤਾ। ਵੈਸੇ ਤਾਂ ਵੱਡਾ ਕਮਰਾ ਘਰ ਦੇ ਮੁਖੀ ਦਾ ਹੁੰਦਾ ਹੈ, ਪਰ ਪਾਪਾ ਜੀ ਦੇ ਜਾਣ ਤੋਂ ਬਾਅਦ ਘਰ ਦਾ ਮੁਖੀ ਮੈਂ ਹੀ ਹਾਂ।" ਉਹ ਕਹਿੰਦੀ, "ਪੁੱਤ।
ਉਸਦੇ ਮੂੰਹੋਂ ਇੰਨਾ ਹੀ ਨਿਕਲਿਆ ਤਾਂ ਜਗਪਾਲ ਕਹਿੰਦਾ, "ਹੋਰ ਨਹੀਂ ਤਾਂ ਕੀ, ਜੇਕਰ ਮੈਂ ਘਰ ਦੇ ਖਰਚੇ ਕਰਾਂਗਾ ਤਾਂ ਮੁਖੀ ਵੀ ਮੈਂ ਹੀ ਹੋਇਆ ਨਾ, ਇਸ ਲਈ ਹੁਣ ਸਾਰਿਆਂ ਨੂੰ ਮੇਰੀ ਹੀ ਗੱਲ ਮੰਨਣੀ ਪਵੇਗੀ।" ਇਹ ਸਭ ਸੁਣ ਕੇ ਮਹਿੰਦਰ ਕੌਰ ਦੀਆਂ ਅੱਖਾਂ ਵਿੱਚੋਂ ਹੋਰ ਵੀ ਜ਼ਿਆਦਾ ਹੰਝੂ ਡਿੱਗਣ ਲੱਗ ਪਏ। ਉਸਨੇ ਸਟੋਰ ਰੂਮ ਦੇ ਨਾਲ ਬਣੇ ਹੋਏ ਛੋਟੇ ਕਮਰੇ ਵੱਲ ਵੇਖਿਆ ਤਾਂ ਉਸਦਾ ਪੁੱਤਰ ਬੋਲਿਆ ਕਿ ਰੂਬੀ ਦੀ ਡਿਲੀਵਰੀ ਲਈ ਉਸਦੀ ਭੈਣ ਆ ਰਹੀ ਹੈ, ਉਸਨੂੰ ਕੋਈ ਪਰੇਸ਼ਾਨੀ ਨਾ ਹੋਵੇ ਇਸ ਲਈ ਉਹ ਛੋਟਾ ਕਮਰਾ ਉਹਦੇ ਲਈ ਰੱਖਿਆ ਹੈ ਤੇ ਡਰਾਇੰਗ ਰੂਮ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਕਿ ਗੈਸਟ ਆਉਂਦੇ ਜਾਂਦੇ ਰਹਿੰਦੇ ਨੇ। ਕੱਲ੍ਹ ਨੂੰ ਜੇਕਰ ਕੋਈ ਬੱਚਾ ਹੁੰਦਾ ਹੈ ਤੇ ਕੋਈ ਪ੍ਰੋਗਰਾਮ ਕਰਾਂਗੇ ਤਾਂ ਵੀ ਮਹਿਮਾਨ ਆਇਆ ਕਰਨਗੇ। ਉਹਨਾਂ ਦੇ ਬੈਠਣ ਉੱਠਣ ਦਾ ਇੰਤਜ਼ਾਮ ਕਰਨਾ ਪਵੇਗਾ, ਇਸ ਲਈ ਡਰਾਇੰਗ ਰੂਮ ਨੂੰ ਸਾਫ਼ ਸੁਥਰਾ ਕਰਕੇ ਰੱਖਿਆ ਹੈ। ਜਗਪਾਲ ਦੀਆਂ ਗੱਲਾਂ ਸੁਣ ਕੇ ਮਹਿੰਦਰ ਕੌਰ ਦੇ ਪੈਰਾਂ ਨੂੰ ਜਿਵੇਂ ਕਿਸੇ ਜ਼ੰਜੀਰ ਨੇ ਬੰਨ੍ਹ ਲਿਆ ਹੋਵੇ। ਉਸਦੇ ਕਦਮ ਸਟੋਰ ਰੂਮ ਵੱਲ ਵਧ ਹੀ ਨਹੀਂ ਰਹੇ ਸਨ। ਬੜੀ ਮੁਸ਼ਕਲ ਨਾਲ ਉਸਨੇ ਇੱਕ ਕਦਮ ਸਟੋਰ ਰੂਮ ਵੱਲ ਵਧਾਇਆ ਤਾਂ ਉਸਦਾ ਪੁੱਤਰ ਕਹਿੰਦਾ, "ਮਾਂ, ਆਪਣਾ ਸਮਾਨ ਤਾਂ ਲੈ ਕੇ ਜਾ ਤੇ ਦਰਵਾਜ਼ਾ ਵੀ ਬੰਦ ਕਰ ਦੇ, ਜੇਕਰ ਕੁਝ ਖਾਣਾ-ਪੀਣਾ ਹੋਇਆ ਤਾਂ ਰਸੋਈ ਵਿੱਚੋਂ ਲੈ ਲਿਓ।" ਮਹਿੰਦਰ ਕੌਰ ਹੌਲੀ-ਹੌਲੀ ਬੜੀ ਮੁਸ਼ਕਲ ਨਾਲ ਦਰਵਾਜ਼ੇ ਕੋਲ ਆਈ ਅਤੇ ਆਪਣੇ ਸਮਾਨ ਨੂੰ ਘਸੀਟਦਿਆਂ ਹੋਇਆਂ ਸਟੋਰ ਰੂਮ ਵਿੱਚ ਲੈ ਗਈ। ਉੱਥੇ ਜਾ ਕੇ ਵੇਖਿਆ ਤਾਂ ਇੱਕ ਛੋਟਾ ਜਿਹਾ ਮੰਜਾ ਪਿਆ ਹੋਇਆ ਸੀ ਤੇ ਉਸਦੇ ਵਿਆਹ ਦਾ ਪੁਰਾਣਾ ਸੰਦੂਖ ਵੀ ਉੱਥੇ ਹੀ ਰੱਖ ਦਿੱਤਾ ਗਿਆ ਸੀ ਤੇ ਨਾਲੇ ਇੱਕ ਟੁੱਟਿਆ ਜਿਹਾ ਮੇਜ਼, ਜਿਸ ਨੂੰ ਮਹਿੰਦਰ ਕੌਰ ਨੇ ਕਈ ਵਾਰ ਵੇਚਣ ਦੀ ਕੋਸ਼ਿਸ਼ ਕੀਤੀ ਪਰ ਉਸਦੇ ਪਤੀ ਨੇ ਉਸਨੂੰ ਵੇਚਣ ਨਹੀਂ ਦਿੱਤਾ ਸੀ। ਕਹਿੰਦੇ ਸਨ ਕਿ ਇਹ ਕਿਹੜਾ ਖਰਾਬ ਹੋਇਆ ਹੈ, ਕੀ ਪਤਾ ਕਦੋਂ ਕੰਮ ਆ ਜਾਵੇ। ਪਰ ਇਹ ਨਹੀਂ ਪਤਾ ਸੀ ਕਿ ਇਹ ਮੇਜ਼ ਮਹਿੰਦਰ ਕੌਰ ਦੇ ਕੰਮ ਹੀ ਆਵੇਗਾ। ਅੱਖਾਂ ਵਿੱਚ ਹੰਝੂ ਲੈ ਕੇ ਉਹ ਮੰਜੇ 'ਤੇ ਬੈਠ ਗਈ। ਇਹ ਦੋ ਮਹੀਨੇ ਪਹਿਲਾਂ ਸਭ ਕੁਝ ਠੀਕ-ਠਾਕ ਚੱਲ ਰਿਹਾ ਸੀ। ਨੂੰਹ ਪੁੱਤਰ ਪਿਓ ਦੇ ਡਰ ਤੋਂ ਹੀ ਸਹੀ ਸੇਵਾ ਤਾਂ ਕਰਦੇ ਸੀ। ਘਰ ਵਿੱਚ ਖੁਸ਼ੀਆਂ ਭਰਿਆ ਮਾਹੌਲ ਰਹਿੰਦਾ ਸੀ। ਇੱਕ ਦਿਨ ਜਗਰੂਪ ਸਿੰਘ ਨੇ ਆਪਣੇ ਪਿੰਡ ਜਾਣ ਦੀ ਜਿੱਦ ਕੀਤੀ ਤਾਂ ਮਹਿੰਦਰ ਕੌਰ ਨੇ ਮਨ੍ਹਾ ਕਰ ਦਿੱਤਾ ਕਿ ਰਹਿਣ ਦਿਓ, ਨੂੰਹ ਦਾ ਛੇਵਾਂ ਮਹੀਨਾ ਚੱਲ ਰਿਹਾ ਹੈ, ਇਸ ਤਰ੍ਹਾਂ ਉਸਨੂੰ ਇਕੱਲੀ ਛੱਡ ਕੇ ਜਾਣਾ ਚੰਗਾ ਨਹੀਂ ਲੱਗਦਾ। ਪਰ ਜਗਪਾਲ ਅਤੇ ਰੂਬੀ ਦੇ ਕਹਿਣ 'ਤੇ ਉਹ ਉਸ ਨਾਲ ਪਿੰਡ ਚਲੀ ਗਈ। ਉੱਥੇ ਉਸਦੇ ਜੇਠ-ਜਠਾਣੀ, ਦਿਓਰ-ਦਰਾਣੀ ਸਾਰਿਆਂ ਦਾ ਪਰਿਵਾਰ ਸੀ। ਉੱਥੇ ਜਾਣ ਤੋਂ ਕੁਝ ਦਿਨਾਂ ਬਾਅਦ ਹੀ ਜਗਰੂਪ ਸਿੰਘ ਦੀ ਤਬੀਅਤ ਵਿਗੜ ਗਈ ਅਤੇ ਕੁਝ ਘੰਟਿਆਂ ਬਾਅਦ ਹੀ ਜਗਰੂਪ ਸਿੰਘ ਨੇ ਦਮ ਤੋੜ ਦਿੱਤਾ। ਸਭ ਕੁਝ ਉੱਥੇ ਹੀ ਰੁਕ ਗਿਆ ਅਤੇ ਉਹਨਾਂ ਦਾ ਅੰਤਿਮ ਸੰਸਕਾਰ ਉਸ ਪਿੰਡ ਵਿੱਚ ਹੀ ਕੀਤਾ ਗਿਆ। ਪੰਦਰਾਂ ਦਿਨਾਂ ਦੀਆਂ ਰਸਮਾਂ ਤੋਂ ਬਾਅਦ ਜਗਪਾਲ ਅਤੇ ਰੂਬੀ ਤਾਂ ਵਾਪਸ ਆ ਗਏ ਸਨ, ਪਰ ਮਹਿੰਦਰ ਕੌਰ ਨੂੰ ਉਸਦੇ ਜੇਠ-ਜਠਾਣੀ ਨੇ ਉੱਥੇ ਹੀ ਰੱਖ ਲਿਆ ਸੀ, ਇਹ ਕਹਿ ਕੇ ਕਿ ਸਵਾ ਮਹੀਨੇ ਤੋਂ ਬਾਅਦ ਹੀ ਇੱਥੋਂ ਜਾਈਂ। ਅੱਜ ਸਵਾ ਮਹੀਨੇ ਬਾਅਦ ਉਹ ਪਿੰਡੋਂ ਵਾਪਸ ਆਈ ਸੀ, ਉਹ ਵੀ ਇਕੱਲੀ।
ਉੱਥੇ ਤਾਂ ਪੂਰਾ ਪਰਿਵਾਰ ਉਸਨੂੰ ਸਟੇਸ਼ਨ ਛੱਡਣ ਆਇਆ ਸੀ, ਪਰ ਇੱਥੇ ਉਸਦੇ ਪੁੱਤਰ ਨੇ ਉਸਨੂੰ ਸਟੇਸ਼ਨ ਤੱਕ ਲੈ ਕੇ ਆਉਣਾ ਵੀ ਜ਼ਰੂਰੀ ਨਾ ਸਮਝਿਆ ਤੇ ਅੱਗੋਂ ਕਹਿ ਰਿਹਾ ਸੀ, ਬਹੁਤ ਜ਼ਰੂਰੀ ਕੰਮ ਹੈ। ਇੱਥੇ ਆ ਕੇ ਵੇਖਿਆ ਤਾਂ ਮੈਚ ਵੇਖ ਰਿਹਾ ਸੀ। ਨਾਲ ਹੀ ਘਰ ਦਾ ਸਾਰਾ ਸਿਸਟਮ ਬਦਲ ਚੁੱਕਿਆ ਸੀ। ਇੰਨੀ ਜਲਦੀ ਉਸਦੇ ਨੂੰਹ ਪੁੱਤਰ ਉਸ ਨਾਲੋਂ ਮੂੰਹ ਮੋੜ ਲੈਣਗੇ, ਇਸਦੀ ਤਾਂ ਉਸਨੇ ਕਲਪਨਾ ਵੀ ਨਹੀਂ ਕੀਤੀ ਸੀ। ਵੱਡੇ ਕਮਰੇ ਤੋਂ ਸਿੱਧਾ ਸਟੋਰ ਰੂਮ ਵਿੱਚ ਪਹੁੰਚਾ ਦਿੱਤਾ। ਮਹਿੰਦਰ ਕੌਰ ਅਜੇ ਇਹ ਸਭ ਕੁਝ ਸੋਚ ਹੀ ਰਹੀ ਸੀ ਕਿ ਇੰਨੇ ਨੂੰ ਬਾਹਰੋਂ ਉਸਦੇ ਕੰਨੀਂ ਰੌਲਾ ਪੈਣ ਲੱਗਿਆ। ਬਾਹਰ ਜਾ ਕੇ ਵੇਖਿਆ, ਮਹਿੰਦਰ ਕੌਰ ਦੇ ਲਈ ਨਾ ਉੱਠਣ ਵਾਲੇ ਨੂੰਹ ਪੁੱਤਰ ਰੂਬੀ ਦੇ ਪੇਕਿਆਂ ਦਾ ਸਵਾਗਤ ਕਰ ਰਹੇ ਸਨ। ਮਹਿੰਦਰ ਕੌਰ ਨੂੰ ਇੰਨਾ ਟਾਈਮ ਹੋ ਗਿਆ ਘਰ ਆਈ ਨੂੰ, ਕਿਸੇ ਨੇ ਇੱਕ ਗਲਾਸ ਪਾਣੀ ਤੱਕ ਨਾ ਪੁੱਛਿਆ। ਉੱਥੇ ਨੂੰਹ ਦੇ ਪੇਕਿਆਂ ਲਈ ਬੇਟਾ ਰਸੋਈ ਵਿੱਚੋਂ ਖੁਦ ਪਾਣੀ ਲਿਆ ਰਿਹਾ ਸੀ। ਇੰਨੇ ਲੋਕਾਂ ਦੇ ਵਿੱਚ ਮਹਿੰਦਰ ਕੌਰ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਹੀ ਸੀ ਤੇ ਉਹ ਵਾਪਸ ਜਾ ਕੇ ਉਸੇ ਕਮਰੇ ਵਿੱਚ ਬੈਠ ਗਈ, ਜਿਹੜਾ ਕਮਰਾ ਉਸਨੂੰ ਰਹਿਣ ਦੇ ਲਈ ਦਿੱਤਾ ਸੀ। ਉਹ ਦੋ ਘੰਟੇ ਤੱਕ ਉੱਥੇ ਹੀ ਬੈਠੀ ਰਹੀ। ਕਿਸੇ ਨੇ ਉਸਨੂੰ ਕੋਈ ਚਾਹ ਪਾਣੀ ਜਾਂ ਫਿਰ ਨਾਸ਼ਤਾ ਤੱਕ ਨਾ ਪੁੱਛਿਆ। ਦੋ ਘੰਟਿਆਂ ਬਾਅਦ ਲੱਗਿਆ ਕਿ ਰੂਬੀ ਦੇ ਪੇਕੇ ਵਾਪਸ ਜਾ ਚੁੱਕੇ ਨੇ। ਸ਼ਾਇਦ ਉਹ ਉਸਦੀ ਭੈਣ ਤੇ ਮੰਮੀ ਨੂੰ ਛੱਡਣ ਆਏ ਸੀ, ਕਿਉਂਕਿ ਉਹ ਦੋਵੇਂ ਹੀ ਹੁਣ ਘਰ ਵਿੱਚ ਮੌਜੂਦ ਸਨ। ਉਹਨਾਂ ਦੀ ਹੀ ਆਵਾਜ਼ ਆ ਰਹੀ ਸੀ ਬਾਹਰੋਂ ਤੇ ਮਹਿੰਦਰ ਕੌਰ ਨੂੰ ਭੁੱਖ ਵੀ ਲੱਗ ਚੁੱਕੀ ਸੀ। ਅੱਕ ਹਾਰ ਕੇ ਉਹ ਆਪ ਹੀ ਉੱਠੀ ਤੇ ਰਸੋਈ ਵਿੱਚ ਗਈ, ਪਰ ਉੱਥੇ ਖਾਣ ਨੂੰ ਕੁਝ ਵੀ ਨਹੀਂ ਸੀ। ਖਾਣਾ ਵੀ ਬਾਹਰੋਂ ਮੰਗਵਾਇਆ ਸੀ ਤੇ ਜੂਠੇ ਭਾਂਡੇ ਸਭ ਕੁਝ ਦੱਸ ਰਹੇ ਸਨ। ਇੰਨੇ ਨੂੰ ਰੂਬੀ ਅੰਦਰ ਆਈ ਤੇ ਕਹਿੰਦੀ, "ਮਾਂ ਜੀ, ਕੀ ਲੱਭ ਰਹੇ ਹੋ? ਖਾਣਾ ਤਾਂ ਬਚਿਆ ਹੀ ਨਹੀਂ, ਨਾ ਹੀ ਮੈਨੂੰ ਯਾਦ ਰਿਹਾ ਕਿ ਤੁਹਾਡੇ ਲਈ ਖਾਣਾ ਰੱਖ ਲਵਾਂ। ਤੁਸੀਂ ਏਦਾਂ ਕਰੋ, ਦੁੱਧ ਨਾਲ ਬਿਸਕੁਟ ਖਾ ਲਓ ਜਾਂ ਫਿਰ ਆਪਣੇ ਲਈ ਕੁਝ ਬਣਾ ਲਓ। ਮੇਰੇ 'ਚ ਤਾਂ ਹੁਣ ਹਿੰਮਤ ਨਹੀਂ ਰਹੀ ਖਾਣਾ ਬਣਾਉਣ ਦੀ।" ਇੰਨਾ ਕਹਿ ਕੇ ਰੂਬੀ ਰਸੋਈ ਵਿੱਚੋਂ ਬਾਹਰ ਆ ਗਈ। ਮਹਿੰਦਰ ਕੌਰ ਵਿੱਚ ਵੀ ਕੁਝ ਬਣਾਉਣ ਦੀ ਹਿੰਮਤ ਨਹੀਂ ਸੀ। ਇੱਕ ਤਾਂ ਸਵਾ ਮਹੀਨਾ ਪਹਿਲੇ ਗਮ ਉਸਦੇ ਅੰਦਰੋਂ ਨਹੀਂ ਗਿਆ ਸੀ, ਕਿਉਂਕਿ ਕਿਸੇ ਦੀ ਅਚਾਨਕ ਮੌਤ ਤਾਂ ਵੈਸੇ ਵੀ ਬੰਦੇ ਦੀ ਅੰਦਰਲੀ ਹਿੰਮਤ ਨੂੰ ਤੋੜ ਦਿੰਦੀ ਹੈ, ਪਰ ਇਹ ਤਾਂ ਫਿਰ ਵੀ ਉਸਦਾ ਪਤੀ ਸੀ। ਹਿੰਮਤ ਹੁੰਦੀ ਵੀ ਕਿੱਥੋਂ? ਟ੍ਰੇਨ ਦਾ ਥਕਾ ਦੇਣ ਵਾਲਾ ਇੰਨਾ ਲੰਬਾ ਸਫ਼ਰ ਸੀ ਤੇ ਉਹ ਆਪਣੇ ਲਈ ਇੱਕ ਗਲਾਸ ਪਾਣੀ ਲੈ ਕੇ ਕਮਰੇ ਵਿੱਚ ਆ ਗਈ। ਕੁਝ ਦੇਰ ਬੈਠੀ ਉਹ ਰੋਂਦੀ ਰਹੀ, ਫਿਰ ਉਸਦੇ ਯਾਦ ਆਇਆ ਕਿ ਉੱਥੋਂ ਆਉਂਦਿਆਂ ਉਸਦੀ ਦਰਾਣੀ ਨੇ ਕੁਝ ਰੋਟੀਆਂ ਪੈਕ ਕਰਕੇ ਦਿੱਤੀਆਂ ਸਨ, ਜਿਸ ਵਿੱਚੋਂ ਉਸਨੇ ਰਸਤੇ ਵਿੱਚ ਸਿਰਫ਼ ਦੋ ਰੋਟੀਆਂ ਹੀ ਖਾਧੀਆਂ ਸਨ। ਉਹ ਬੈਗ ਵਿੱਚੋਂ ਖਾਣਾ ਕੱਢ ਕੇ ਵੇਖਦੀ ਹੈ ਕਿ ਸਬਜ਼ੀ ਤਾਂ ਖਰਾਬ ਹੋ ਚੁੱਕੀ ਸੀ, ਪਰ ਰੋਟੀਆਂ ਠੀਕ ਸੀ। ਉਹ ਦੋ ਰੋਟੀਆਂ ਖਾ ਕੇ ਪਾਣੀ ਦਾ ਗਲਾਸ ਪੀ ਕੇ ਮੰਜੇ 'ਤੇ ਲੰਮੀ ਪੈ ਗਈ। ਇੱਧਰ-ਉੱਧਰ ਪਾਸੇ ਲੈਂਦਿਆਂ ਕਾਫ਼ੀ ਦੇਰ ਤੱਕ ਉਸਨੂੰ ਨੀਂਦ ਆਈ ਤੇ ਇਸੇ ਕਾਰਨ ਉਸਦੀ ਸਵੇਰੇ ਵੀ ਅੱਖ ਲੇਟ ਖੁੱਲ੍ਹੀ। ਉੱਠ ਕੇ ਬਾਹਰ ਆਈ ਤੇ ਵੇਖਿਆ ਕਿ ਸਾਰੇ ਹੱਸ-ਹੱਸ ਕੇ ਚਾਹ ਨਾਸ਼ਤਾ ਕਰ ਰਹੇ ਸਨ। ਸਾਰਿਆਂ ਦੀ ਪਲੇਟ ਵਿੱਚ ਗਰਮ-ਗਰਮ ਪਕੌੜੇ ਤੇ ਜਲੇਬੀਆਂ ਨਜ਼ਰ ਆ ਰਹੀਆਂ ਸਨ। ਮਹਿੰਦਰ ਕੌਰ ਨੂੰ ਵੇਖਦਿਆਂ ਹੀ ਸਾਰੇ ਚੁੱਪ ਹੋ ਗਏ। ਇੰਨੇ ਨੂੰ ਜਗਪਾਲ ਬੋਲਿਆ, "ਮਾਂ, ਤੁਸੀਂ ਆਪਣੇ ਕਮਰੇ ਵਿੱਚ ਬੈਠੋ, ਤੁਹਾਡਾ ਨਾਸ਼ਤਾ ਮੈਂ ਕਮਰੇ ਵਿੱਚ ਹੀ ਲੈ ਕੇ ਆਉਂਦਾ ਹਾਂ।" ਉਸ ਦੀ ਗੱਲ ਮੰਨ ਕੇ ਮਹਿੰਦਰ ਕੌਰ ਵਾਪਸ ਕਮਰੇ ਵਿੱਚ ਚਲੀ ਗਈ। ਥੋੜ੍ਹੀ ਦੇਰ ਬਾਅਦ ਜਗਪਾਲ ਚਾਹ ਨਾਸ਼ਤਾ ਲੈ ਕੇ ਕਮਰੇ ਵਿੱਚ ਆਇਆ ਤੇ ਚਾਹ ਨਾਸ਼ਤਾ ਦੇ ਕੇ ਕਹਿੰਦਾ, "ਮਾਂ, ਆਹ ਲਓ, ਚਾਹ ਪੀ ਲਓ ਤੇ ਰੱਬ ਦਾ ਵਾਸਤਾ ਆਪਣੇ ਕਮਰੇ ਤੱਕ ਹੀ ਸੀਮਤ ਰਿਹਾ ਕਰੋ।" ਤੇ ਮਹਿੰਦਰ ਕੌਰ ਬੜੀ ਹੈਰਾਨ ਹੋ ਕੇ ਆਪਣੇ ਪੁੱਤਰ ਦੇ ਮੂੰਹ ਵੱਲ ਵੇਖਣ ਲੱਗੀ। ਉਸ ਦੀਆਂ ਸਵਾਲ ਭਰੀਆਂ ਨਜ਼ਰਾਂ ਨੂੰ ਵੇਖਦਿਆਂ ਹੋਇਆਂ ਉਸ ਦਾ ਪੁੱਤਰ ਬੋਲਿਆ, "ਕੀ ਵੇਖ ਰਹੀ ਆਂ ਮਾਂ? ਮੈਨੂੰ ਪਤਾ ਕਿ ਪਾਪਾ ਦੇ ਜਾਣ ਦਾ ਤੈਨੂੰ ਬਹੁਤ ਦੁੱਖ ਹੈ, ਪਰ ਕਰ ਵੀ ਕੀ ਸਕਦੇ ਹਾਂ। ਉਹਨਾਂ ਦੀ ਉਮਰ ਹੋ ਚੁੱਕੀ ਸੀ, ਇਸ ਲਈ ਉਹ ਇਸ ਦੁਨੀਆ ਤੋਂ ਚਲੇ ਗਏ। ਪਰ ਜੇਕਰ ਤੁਸੀਂ ਇਸ ਤਰ੍ਹਾਂ ਵਾਰ-ਵਾਰ ਦੁਖੀ ਚਿਹਰਾ ਲੈ ਕੇ ਰੂਬੀ ਦੇ ਸਾਹਮਣੇ ਆਓਗੇ ਤਾਂ ਹੋਣ ਵਾਲੇ ਬੱਚੇ ਤੇ ਬੁਰਾ ਅਸਰ ਪਵੇਗਾ। ਇਸ ਲਈ ਕਹਿ ਰਿਹਾ ਹਾਂ ਕਿ ਤੁਸੀਂ ਅੰਦਰ ਹੀ ਰਿਹਾ ਕਰੋ। ਵੈਸੇ ਵੀ ਕਹਿੰਦੇ ਨੇ ਕਿ ਇੱਕ ਵਿਧਵਾ।" ਬੋਲਦਿਆਂ-ਬੋਲਦਿਆਂ ਉਸ ਦਾ ਪੁੱਤਰ ਇੱਕਦਮ ਚੁੱਪ ਹੋ ਗਿਆ ਤੇ ਬਾਹਰ ਚਲਿਆ ਗਿਆ। ਮਹਿੰਦਰ ਕੌਰ ਆਪਣੇ ਪੁੱਤਰ ਦੀਆਂ ਗੱਲਾਂ ਸੁਣ ਕੇ ਸੁੰਨ ਹੋ ਗਈ। ਉਸ ਦਾ ਦਿਲ ਉੱਚੀ-ਉੱਚੀ ਰੋ ਰਿਹਾ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਸ ਦੇ ਬੇਟੇ ਦੇ ਅੰਦਰ ਦਿਲ ਹੈ ਜਾਂ ਪੱਥਰ। ਉਹ ਆਪਣੀ ਮਾਂ ਦੇ ਲਈ ਇੰਨਾ ਮਾੜਾ ਕਿਵੇਂ ਸੋਚ ਸਕਦਾ ਹੈ? ਜੇਕਰ ਉਸ ਦੀ ਮਾਂ ਵਿਧਵਾ ਹੋ ਚੁੱਕੀ ਹੈ ਤਾਂ ਉਸ ਦਾ ਪਰਛਾਵਾਂ ਆਪਣੀ ਪਤਨੀ ਤੇ ਹੋਣ ਵਾਲੇ ਬੱਚੇ ਤੇ ਨਹੀਂ ਪਵਾਉਣਾ ਚਾਹੁੰਦਾ। ਅਜੇ ਤਾਂ ਦੋ ਦਿਨਾਂ ਵਿੱਚ ਹੀ ਉਸਨੇ ਇੰਨਾ ਕੁਝ ਵਿਖਾ ਦਿੱਤਾ, ਇਸ ਤਰ੍ਹਾਂ ਤਾਂ ਮੇਰੀ ਜ਼ਿੰਦਗੀ ਨਰਕ ਬਣ ਜਾਵੇਗੀ। ਇਹੀ ਸੋਚ-ਸੋਚ ਕੇ ਮਹਿੰਦਰ ਕੌਰ ਨੇ ਚਾਹ ਵੀ ਨਾ ਪੀਤੀ ਤੇ ਉਹ ਹੌਂਕਿਆਂ ਨਾਲ ਰੋਣ ਲੱਗ ਪਈ। ਉਹ ਇੰਨੀ ਉੱਚੀ-ਉੱਚੀ ਰੋ ਰਹੀ ਸੀ, ਪਰ ਉਸ ਨੂੰ ਚੁੱਪ ਕਰਾਉਣ ਵਾਲਾ ਕੋਈ ਵੀ ਨਹੀਂ ਸੀ। ਆਖਰਕਾਰ ਰੋ-ਧੋ ਕੇ ਹੌਸਲਾ ਕਰਕੇ ਆਪਣੇ ਆਪ ਚੁੱਪ ਹੋ ਗਈ ਤੇ ਚੁੰਨੀ ਦੇ ਪੱਲੇ ਨਾਲ ਆਪਣੇ ਹੰਝੂ ਪੂੰਝ ਲਏ। ਕੁਝ ਟਾਈਮ ਮੱਥੇ ਤੇ ਹੱਥ ਰੱਖ ਕੇ ਬੈਠੀ ਰਹੀ। ਫਿਰ ਉਸਨੇ ਇੱਕ ਫੈਸਲਾ ਕੀਤਾ ਕਿ ਰਾਤ ਨੂੰ ਜਦੋਂ ਉਸਦਾ ਪੁੱਤਰ ਆਪਣੇ ਦਫ਼ਤਰ ਤੋਂ ਵਾਪਸ ਘਰ ਆ ਗਿਆ ਤੇ ਸਾਰੇ ਜਣੇ ਬਾਹਰ ਵਾਲੇ ਕਮਰੇ ਵਿੱਚ ਬੈਠ ਕੇ ਇੱਕ ਦੂਜੇ ਨਾਲ ਹਾਸਾ ਮਜ਼ਾਕ ਕਰ ਰਹੇ ਸਨ, ਤਾਂ ਮਹਿੰਦਰ ਕੌਰ ਵੀ ਉਸ ਕਮਰੇ ਵਿੱਚ ਆ ਗਈ। ਉੱਥੇ ਹੀ ਆ ਕੇ ਸੋਫੇ ਤੇ ਬੈਠ ਗਈ। ਉਸ ਦੇ ਆਉਂਦਿਆਂ ਹੀ ਸਾਰੇ ਚੁੱਪ ਹੋ ਗਏ ਤੇ ਜਗਪਾਲ ਨੇ ਕੌੜਾ ਜਿਹਾ ਝਾਕਦਿਆਂ ਅੱਖਾਂ ਹੀ ਅੱਖਾਂ ਵਿੱਚ ਕਿਹਾ ਕਿ ਤੁਹਾਨੂੰ ਸਵੇਰੇ ਕੀ ਸਮਝਾਇਆ ਸੀ, ਫਿਰ ਕਮਰੇ 'ਚੋਂ ਬਾਹਰ ਕਿਉਂ ਆਈ? ਪਰ ਮਹਿੰਦਰ ਕੌਰ ਚੁੱਪਚਾਪ ਆਪਣੇ ਪੁੱਤਰ ਵੱਲ ਵੇਖਦੀ ਰਹੀ ਤੇ ਉਸ ਦਾ ਪੁੱਤਰ ਬੋਲ ਪਿਆ ਕਿ ਮਾਂ, ਮੈਂ ਸਵੇਰੇ ਤੈਨੂੰ ਕੀ ਸਮਝਾਇਆ ਸੀ, ਫਿਰ ਵੀ ਤੂੰ ਬਾਹਰ ਆ ਗਈ? ਮੈਂ ਕਿਹਾ ਸੀ ਕਿ ਤੁਹਾਡਾ ਪਰਛਾਵਾਂ ਮੇਰੇ ਬੱਚੇ ਲਈ ਮਾੜਾ ਸਾਬਤ ਹੋਵੇਗਾ। ਇਹ ਸੁਣ ਕੇ ਮਹਿੰਦਰ ਕੌਰ ਨੇ ਉਸ ਨੂੰ ਮੁਸਕਰਾਉਂਦਿਆਂ ਹੋਇਆਂ ਕਿਹਾ, ਹਾਂ ਯਾਦ ਹੈ ਪੁੱਤਰ, ਤੂੰ ਮੈਨੂੰ ਕਿਹਾ ਸੀ ਕਿ ਮੇਰਾ ਪਰਛਾਵਾਂ ਤੇਰੇ ਬੱਚੇ ਲਈ ਠੀਕ ਨਹੀਂ, ਕਿਉਂਕਿ ਮੈਂ ਵਿਧਵਾ ਹੋ ਚੁੱਕੀ ਹਾਂ। ਜੇਕਰ ਮੇਰਾ ਪਰਛਾਵਾਂ ਤੇਰੀ ਪਤਨੀ ਅਤੇ ਬੱਚੇ ਲਈ ਠੀਕ ਨਹੀਂ ਤਾਂ ਤੂੰ ਆਪਣੀ ਪਤਨੀ ਨੂੰ ਲੈ ਕੇ ਇੱਥੋਂ ਕਿਤੇ ਹੋਰ ਚਲਾ ਜਾ।
ਮਹਿੰਦਰ ਕੌਰ ਦੀ ਗੱਲ ਸੁਣ ਕੇ ਉਸਦਾ ਪੁੱਤਰ ਭੜਕ ਉੱਠਿਆ ਤੇ ਕਹਿੰਦਾ ਕਿ ਮੈਂ ਕਿਉਂ ਘਰ ਛੱਡ ਕੇ ਜਾਵਾਂ, ਹੁਣ ਘਰ ਦਾ ਅਸਲੀ ਮੁਖੀ ਤਾਂ ਮੈਂ ਹੀ ਹਾਂ ਤੇ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਗੱਲ ਨਹੀਂ ਕਰ ਸਕਦੇ। ਇੱਕ ਇਹ ਗੱਲ ਸੁਣ ਕੇ ਮਹਿੰਦਰ ਕੌਰ ਹੱਸਣ ਲੱਗ ਪਈ ਤੇ ਕਹਿੰਦੀ, ਅੱਛਾ ਸਰਦਾਰ ਜੀ, ਮੈਂ ਤੁਹਾਨੂੰ ਇੱਕ ਗੱਲ ਸਮਝਾ ਦੇਵਾਂ ਕਿ ਇਹ ਸਾਰਾ ਘਰ ਤੇ ਜ਼ਮੀਨ ਸਭ ਕੁਝ ਮੇਰੇ ਨਾਮ ਹੈ ਤੇ ਫਿਰ ਕਿਸ ਹੱਕ ਨਾਲ ਤੁਸੀਂ ਆਪਣੇ ਆਪ ਨੂੰ ਘਰ ਦਾ ਮੁਖੀ ਕਹਿ ਰਹੇ ਹੋ? ਉਦੋਂ ਹੀ ਉਸਦੀ ਨੂੰਹ ਬੋਲੀ, ਮੰਮੀ ਜੀ, ਤੁਹਾਨੂੰ ਦੱਸ ਦੇਵਾਂ ਕਿ ਘਰ ਦੇ ਸਾਰੇ ਖਰਚੇ ਹੁਣ ਇਹ ਚੁੱਕਦੇ ਨੇ, ਇਸ ਲਈ ਆਟੇ ਦਾਲ ਦੇ ਪੈਸੇ ਕਮਾਉਣਾ ਤੁਹਾਡੇ ਵੱਸ ਦੀ ਗੱਲ ਨਹੀਂ ਰਹੀ। ਤੇ ਉਦੋਂ ਹੀ ਮਹਿੰਦਰ ਕੌਰ ਖੜ੍ਹੀ ਹੋ ਕੇ ਬੋਲੀ, ਅੱਛਾ, ਉਸ ਦੀ ਚਿੰਤਾ ਤੁਸੀਂ ਨਾ ਕਰੋ, ਵੈਸੇ ਵੀ ਤੇਰੇ ਪਤੀ ਦੇ ਹੱਥ ਦਾ ਅਜੇ ਤੱਕ ਆਟਾ ਦਾਲ ਮੈਂ ਖਾਧਾ ਨਹੀਂ। ਜਦੋਂ ਤੱਕ ਤੇਰਾ ਸਹੁਰਾ ਜਿਉਂਦਾ ਸੀ ਉਸਨੇ ਘਰ ਦਾ ਸਾਰਾ ਖਰਚਾ ਦਿੱਤਾ ਸੀ। ਜਦੋਂ ਉਸ ਦੀ ਮੌਤ ਹੋਈ ਤਾਂ ਮੈਂ ਪਿੰਡ ਵਿੱਚ ਸੀ ਤੇ ਜਦੋਂ ਦੀ ਮੈਂ ਇੱਥੇ ਆਈ ਹਾਂ ਮੈਂ ਤੁਹਾਡੇ ਘਰ ਦਾ ਕੁਝ ਨਹੀਂ ਖਾਧਾ, ਇਸ ਲਈ ਮੈਨੂੰ ਆਟੇ ਦਾਲ ਦਾ ਰੋਹਬ ਵਿਖਾਉਣ ਦੀ ਲੋੜ ਨਹੀਂ ਆ। ਮੈਂ ਆਪਣੇ ਰਾਸ਼ਨ ਦਾ ਖੁਦ ਬੰਦੋਬਸਤ ਕਰ ਲਵਾਂਗੀ ਤੇ ਤੁਸੀਂ ਦੋਵੇਂ ਆਪਣਾ ਬੰਦੋਬਸਤ ਕਿਤੇ ਹੋਰ ਕਰ ਲਓ। ਮਹਿੰਦਰ ਕੌਰ ਦਾ ਬਦਲਿਆ ਰੂਪ ਵੇਖ ਕੇ ਉਸ ਦੀ ਕੁੜਮਣੀ ਵੀ ਬੋਲ ਪਈ, ਭੈਣ ਜੀ, ਤੁਸੀਂ ਤਾਂ ਜਵਾਕਾਂ ਦੀ ਗੱਲ ਨੂੰ ਦਿਲ ਤੇ ਲਾ ਕੇ ਬੈਠ ਗਏ, ਬੱਚੇ ਨੇ, ਮਾਫ਼ ਕਰ ਦਿਓ। ਮਹਿੰਦਰ ਕੌਰ ਕਹਿੰਦੀ, ਮਾਫ਼ ਕਰਿਓ ਭੈਣ ਜੀ, ਇਹ ਹੁਣ ਬੱਚੇ ਨਹੀਂ ਰਹੇ, ਇੱਕ ਬੱਚੇ ਦੇ ਮਾਂ-ਪਿਓ ਬਣਨ ਵਾਲੇ ਨੇ। ਤੇ ਉਦੋਂ ਤੁਸੀਂ ਕਿਉਂ ਨਹੀਂ ਬੋਲੇ ਜਦੋਂ ਇਹ ਮੇਰੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰ ਰਹੇ ਸੀ? ਕਿਉਂਕਿ ਤੁਸੀਂ ਵੀ ਕੱਲ੍ਹ ਤੋਂ ਘਰ ਵਿੱਚ ਸਭ ਕੁਝ ਵੇਖ ਹੀ ਰਹੇ ਹੋ, ਇਸ ਲਈ ਮੈਂ ਹੋਰ ਕੁਝ ਨਹੀਂ ਸੁਣਨਾ ਚਾਹੁੰਦੀ। ਆਪਣੀ ਧੀ ਤੇ ਜਵਾਈ ਨੂੰ ਕਹੋ ਕਿ ਆਪਣਾ ਬੰਦੋਬਸਤ ਕਿਤੇ ਹੋਰ ਕਰ ਲੈਣ, ਮੈਂ ਇਹਨਾਂ ਨੂੰ ਇਸ ਘਰ ਵਿੱਚ ਨਹੀਂ ਰੱਖ ਸਕਦੀ। ਮਹਿੰਦਰ ਕੌਰ ਨੇ ਵੀ ਆਪਣੀ ਕੁੜਮਣੀ ਦੇ ਸਾਹਮਣੇ ਹੱਥ ਜੋੜਦਿਆਂ ਹੋਇਆਂ ਕਿਹਾ। ਸਾਰਿਆਂ ਦੇ ਸਮਝਾਉਣ ਤੋਂ ਬਾਅਦ ਮਹਿੰਦਰ ਕੌਰ ਮੰਨਣ ਨੂੰ ਤਿਆਰ ਨਾ ਹੋਈ। ਕਾਫੀ ਦੇਰ ਸੋਚਣ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਰੂਬੀ ਨੂੰ ਉਸ ਦੀ ਮਾਂ ਪੇਕੇ ਲੈ ਜਾਵੇਗੀ ਤੇ ਉਸ ਦੀ ਡਿਲੀਵਰੀ ਵੀ ਉੱਥੇ ਹੀ ਹੋਵੇਗੀ। ਓਨੀ ਦੇਰ ਜਗਪਾਲ ਆਪਣੇ ਘਰ ਦਾ ਬੰਦੋਬਸਤ ਕਰ ਲਵੇਗਾ। ਜੇਕਰ ਬੰਦੋਬਸਤ ਨਾ ਵੀ ਹੋਇਆ ਉਦੋਂ ਤੱਕ ਉਸ ਨੂੰ ਇਸ ਘਰ ਦਾ ਕਿਰਾਇਆ ਦੇਣਾ ਪਵੇਗਾ। ਇਸ ਤਰ੍ਹਾਂ ਮਹਿੰਦਰ ਕੌਰ ਨੇ ਆਪਣੀ ਵਿਗੜੀ ਹੋਈ ਨੂੰਹ ਅਤੇ ਪੁੱਤਰ ਨੂੰ ਸਬਕ ਸਿਖਾਇਆ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਤੁਸੀਂ comment ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।